ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਦੇ ਵੱਲੋਂ ਅੱਜ ਹਲਕਾ ਜਲਾਲਾਬਾਦ ਦੇ ਵੱਖ-ਵੱਖ ਪਿੰਡਾਂ ਵਿੱਚ ਹੋਏ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਅੱਜ ਉਹ ਪਿੰਡ ਤੰਬੂਵਾਲਾ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਸਰਕਾਰੀ ਸਕੂਲ ਦੇ ਬਣੇ ਹੋਏ ਕਿਚਨ ਸ਼ੈੱਡ ਦਾ ਜਿੱਥੇ ਉਦਘਾਟਨ ਕੀਤਾ ਗਿਆ, ਉੱਥੇ ਹੀ ਪਿੰਡ ਅੰਦਰ ਪੀਣ ਵਾਲੇ ਪਾਣੀ ਲਈ ਆਈ ਹੋਈ ਪਾਈਪ ਦਾ ਵੀ ਉਦਘਾਟਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਨੇ ਕਿਹਾ, ਹਲਕਾ ਜਲਾਲਾਬਾਦ ਦੇ ਪਿੰਡਾਂ ਦੇ ਨਾਲ-ਨਾਲ ਸ਼ਹਿਰਾਂ ਦਾ ਵਿਕਾਸ ਕਰਵਾਉਣ ਦੇ ਲਈ ਕੋਈ ਕਸਰ ਨਹੀਂ ਛੱਡੀ ਜਾਵੇਗੀ। ਇਸ ਮੌਕੇ ਪਿੰਡ ਤੰਬੂਵਾਲਾ ਦੇ ਲੋਕਾਂ ਦੇ ਵੱਲੋਂ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਅੱਗੇ ਕੁਝ ਮੰਗਾਂ ਵੀ ਰੱਖੀਆਂ ਗਈਆਂ, ਜਿਸ ਤੋਂ ਬਾਅਦ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਨੇ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇਗਾ।
ਅੱਜ ਕਿਚਨ ਸ਼ੈੱਡ ਦਾ ਉਦਘਾਟਨ ਹੈ। ਪਿੱਛੇ ਜੇ ਅਸੀਂ ਸਕੂਲ ਦੇ ਕਮਰੇ ਦਿੱਤੇ ਸੀ ਇੱਥੇ, ਉਹਦਾ ਉਦਘਾਟਨ ਕਰਕੇ ਗਏ ਸੀ।
ਜੀ।
ਸੋ ਆਪਦੇ ਵੱਲੋਂ ਕੋਸ਼ਿਸ਼ ਹੈ ਵੀ ਜਿਵੇਂ ਜਿਵੇਂ ਪਿੰਡ ਦੀ ਜੋ ਜੋ ਡਿਵੈਲਪਮੈਂਟ ਦੇ ਕੰਮ ਹੈ, ਇੱਕ ਵਾਰ ਉਹ ਔਰ ਵਾਟਰ ਕੂਲਰ ਲੱਗਿਆ, ਜੋ ਜੋ ਇਹਨਾਂ ਦੀ ਰਿਕੁਆਇਰਮੈਂਟ ਉਹ ਬਿਲਕੁਲ ਜ਼ਰੂਰ ਪੂਰੀ ਕਰਨਾ।
ਜੀ। ਅੱਜ ਜੇਕਰ ਗੱਲ ਕਰੀਏ, ਅੱਜ ਅ, ਵੱਖ-ਵੱਖ ਪਿੰਡਾਂ ਦੇ ਵਿੱਚ ਹੋ ਕੇ ਤੁਸੀਂ ਆਏ ਹੋ, ਲੱਖਾਂ ਰੁਪਏ ਦੀ ਲਾਗਤ ਨਾਲ ਕੁੱਲ ਕਿੰਨੇ ਅ, ਪੈਸੇ ਜਿਹੜੇ ਹੁਣ ਤੱਕ ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਜਿਹੜੇ ਅੱਜ ਦੇ ਤਰੀਕ ਦੇ ਵਿੱਚ ਤੁਸੀਂ ਜਿਹੜੇ ਦੇ ਕੇ ਆਏ ਹੋ?
ਉਸ ਹਿਸਾਬ ਨਾਲ ਵੇਖਿਆ ਤਾਂ ਤਕਰੀਬਨ ਇਹ ਦੋ ਕਰੋੜ ਦੇ ਉੱਪਰ ਬਣਦਾ ਅਲੱਗ ਅਲੱਗ।
ਜੀ।
ਬਾਕੀ ਤੁਹਾਨੂੰ ਸਾਰੇ ਪਿੰਡਾਂ 'ਚ ਪਤਾ ਲੱਗ ਜੂਗਾ ਕਿਹੜੇ ਕਿਹੜੇ ਪਿੰਡ 'ਚ ਕਿੰਨਾ ਕਿੰਨਾ ਪੈਸਾ।
ਜੀ, ਅੱਜ ਇੱਥੇ ਇੱਕ ਹੋਰ ਕੀ ਹੈ ਕਿਸੇ ਦਾ?
ਤੇ ਬਾਕੀ ਕਿਚਨ ਸ਼ੈੱਡ, ਪੀਣ ਵਾਲੇ ਪਾਣੀ ਦਾ, ਪਾਈਪਲਾਈਨ ਦਾ ਵੀ।
ਤੇ ਪਿੰਡਾਂ ਦੇ ਵਿੱਚ ਇੱਕ ਗੱਲ ਅ, ਖੇਡ ਸਟੇਡੀਅਮ ਨੂੰ ਲੈ ਕੇ ਵੀ ਬੜੀ ਮੰਗ ਉੱਠਦੀ ਹੈ ਕਿ ਪਿੰਡਾਂ ਦੇ ਵਿੱਚ ਜ਼ਰੂਰੀ ਹੈ, ਕਿਉਂਕਿ ਬੱਚਿਆਂ ਦੇ ਅ, ਜਿਹੜੇ ਭਟਕ ਰਹੇ ਨੇ ਅੱਜ ਕੱਲ੍ਹ ਆਪਣੇ ਰਸਤੇ ਤੋਂ, ਜੇਕਰ ਉਹ ਖੇਡਾਂ ਵਾਲੇ ਪਾਸੇ ਜੁੜਨਗੇ ਤਾਂ ਚੰਗਾ ਹੋਏਗਾ।
ਨਹੀਂ, ਉਹਦੇ 'ਚ ਅਸੀਂ ਹਰ ਪਿੰਡ ਨੂੰ ਕਿਹਾ ਵੀ ਤੁਸੀਂ ਸਟੇਡੀਅਮ ਵਾਸਤੇ ਜਗ੍ਹਾ ਦੇ ਦਿਓ, ਸਟੇਡੀਅਮ ਬਣਾਉਣਾ ਸਾਡਾ ਕੰਮ ਹੈ, ਕਿਉਂਕਿ ਕਈ ਪਿੰਡਾਂ 'ਚ ਜਗ੍ਹਾ ਨਹੀਂ, ਉੱਥੇ ਪ੍ਰੋਬਲਮ ਹੈ।
ਜੀ।
ਜਿੱਥੇ ਪਿੰਡਾਂ 'ਚ ਜਗ੍ਹਾ ਦੇ ਰਹੇ ਆ, ਉੱਥੇ ਅਸੀਂ ਸਟੇਡੀਅਮ ਬਣਾ ਕੇ ਦੇ ਰਹੇ ਹਾਂ।
ਬਾਈ ਜੀ, ਹੁਣ ਨਾਲ ਕਰਦੇ ਹਾਂ ਗੱਲਬਾਤ। ਜੀ ਬਾਈ ਜੀ, ਅੱਜ ਐਮਐਲਏ ਸਾਹਿਬ ਪਹੁੰਚੇ ਨੇ, ਕਿੰਨੇ ਪੈਸੇ ਦੀ ਲਾਗਤ ਨਾਲ ਪਿੰਡ 'ਚ ਜਿਹੜਾ ਅੱਜ ਉਦਘਾਟਨ ਹੋਇਆ?
ਹਾਂਜੀ ਹਾਂਜੀ ਇਹ ਪੰਜ ਲੱਖ ਦੇ ਨਾਲ ਜੀ ਜੋ ਕਿਚਨ ਸ਼ੈੱਡ ਬਣਿਆ ਜੀ, ਇਹ ਤਿਆਰ ਹੋ ਚੁੱਕਾ ਹੈ, ਇਹਦਾ ਉਦਘਾਟਨ ਹੋ ਚੁੱਕਾ ਜੀ।
ਜੀ।
ਪੀਣ ਵਾਲੇ ਪਾਣੀ ਦੀ ਪਾਈਪਲਾਈਨ ਦਾ ਅੱਜ ਨੀਂਹ ਪੱਥਰ ਰੱਖਿਆ ਜਾਣਾ ਜੀ ਤੇ ਵਾਲੀਬਾਲ ਦਾ ਗਰਾਊਂਡ ਵੀ ਜਲਦੀ ਤਿਆਰ ਹੋ ਜਾਊਗਾ ਜੀ।
ਜੀ।
ਹਾਂਜੀ।
ਹੋਰ ਅ, ਪਿੰਡ ਦੇ ਕਿਹੜੇ ਕਿਹੜੇ ਕੰਮ ਨੇ ਜਿਹੜੇ?
ਜੋ ਜੋ ਕੰਮ ਹੈਗੇ ਜੀ, ਉਹ ਦੱਸੀ ਜਾਵਾਂਗੇ ਜੀ। ਲਾਕਟਾਂ ਲੱਗ ਰਹੀ ਜੀ ਉਹ ਅੱਗੇ ਜੀ, ਕੱਚੀ ਗਲੀ ਕੋਈ ਇੱਥੇ ਲਾਕਟਾਂ ਲੱਗ ਰਹੀ ਜੀ, ਪੱਕਾ ਕਰ ਰਹੇ ਹਾਂ ਜੀ। ਹਾਂਜੀ।
ਠੀਕ।